ਦੇਖੋ, ਇਹ ਸਪੈਸ਼ਲ ਚੈਕਿੰਗ ਜਿਹੜੀ ਆ ਮਾੜੇ ਅਨਸਰਾਂ ਲਈ ਕੀਤੀ ਜਾ ਰਹੀ ਆ, ਤਾਂ ਜੋ ਲੋਕਾਂ ਨੂੰ ਪੰਜਾਬ 'ਚ ਸੁਖਾਵਾਂ ਮਾਹੌਲ ਦਿੱਤਾ ਜਾ ਸਕੇ। ਸੋ ਇਹਦੇ 'ਚ ਸਹਿਯੋਗ ਇਹ ਆ ਕਿ ਮਾੜੇ ਅਨਸਰ ਨੇ ਕਦੀ ਸਹਿਯੋਗ ਨਹੀਂ ਦੇਣਾ ਹੁੰਦਾ। ਅਸੀਂ ਉਹਨਾਂ 'ਤੇ ਜਿਹੜੀ ਸਖਤ ਕਾਰਵਾਈ ਕਰ ਰਹੇ ਹਾਂ। ਜਿਹੜਾ ਵੀ ਸਾਨੂੰ ਕੋਈ ਇੱਦਾਂ ਦਾ ਬੰਦਾ ਹੁੰਦਾ, ਉਹਨੂੰ ਰਾਊਂਡ ਅਪ ਕਰਕੇ ਅਸੀਂ ਉਹਦੀ ਪੁੱਛਗਿੱਛ ਕਰਾਂਗੇ।
ਆਮ ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਹੈ?
ਆਮ ਲੋਕ ਇਸ ਚੀਜ਼ ਨੂੰ ਠੀਕ ਸਮਝਦੇ ਆ ਕਿ ਪੁਲਿਸ ਜਿਹੜੀ ਆ ਚੈਕਿੰਗ ਕਰ ਰਹੀ ਆ, ਪ੍ਰੋਪਰ ਚੈਕਿੰਗ ਚੱਲ ਰਹੀ ਆ ਸਾਡੀ ਪੂਰੇ ਜ਼ਿਲ੍ਹੇ ਦੀ। ਪੂਰਾ ਡਿਸਟ੍ਰਿਕਟ ਸਾਡਾ ਜਿਹੜਾ ਮਜੀਠਾ ਸੀਲ ਕੀਤਾ ਹੋਇਆ ਔਰ ਹਰੇਕ ਸਬ ਡਿਵੀਜ਼ਨ ਦੇ ਵਿੱਚ ਅਲੱਗ-ਅਲੱਗ ਪੁਆਇੰਟਸ ਦੇ ਨਾਕੇ ਅਸੀਂ ਜਿਹੜੇ ਆ ਉਹ ਲਾਏ ਹੋਏ ਨੇ ਔਰ ਜੀਓਜ਼ ਖੁਦ ਚੈਕਿੰਗ ਕਰ ਰਹੇ ਨੇ।
ਕਿੰਨੀਆਂ ਟੀਮਾਂ ਜਿਹੜੀਆਂ ਵਾ ਬਣਾਈਆਂ ਗਈਆਂ?
ਸਾਡੇ ਜੀ ਸਾਰੇ ਜੀਓਜ਼ ਪਾ ਕੇ ਕਰੀਬ ਸਾਡੇ ਇਕੱਲੇ ਸਾਡੇ ਜਿਹੜਾ ਜ਼ਿਲ੍ਹੇ 'ਚ ਆ 25 ਤੋਂ 30 ਦੇ ਕਰੀਬ ਜਿਹੜੇ ਨਾਕੇ ਸਾਡੇ ਲੱਗੇ ਹੋਏ ਨੇ ਔਰ 10 ਤੋਂ 15 ਜੀਓਜ਼ ਜਿਹੜੇ ਬਾਹਰ ਨੇ।
ਸਰ, ਜਿਹੜੀਆਂ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਵਾ ਐਂਟੀ ਗੈਂਗਸਟਰਾਂ ਦੇ ਖਿਲਾਫ ਜਾਂ ਫਿਰ ਨਸ਼ਾ ਤਸਕਰਾਂ ਦੇ ਖਿਲਾਫ, ਜਿਵੇਂ ਚਾਟੀਵਿੰਡ ਥਾਣਾ ਵੱਲੋਂ ਵੀ ਜਿਹੜੀ ਅਨਾਉਂਸਮੈਂਟ ਕੀਤੀ ਗਈ ਸੀ, ਤਾਂ ਹਰ ਥਾਣੇ ਵੱਲ ਜਿਹੜੇ ਨੇ ਉਹ ਅਨਾਉਂਸਮੈਂਟ ਕਰ ਰਹੇ ਨੇ, ਪਿੰਡਾਂ ਦੇ ਵਿੱਚ ਪੁਲਿਸ ਨੂੰ ਸਹਿਯੋਗ ਕਿਸ ਤਰ੍ਹਾਂ ਦਾ ਮਿਲ ਰਿਹਾ?
ਦੇਖੋ, ਸਾਡੀਆਂ ਵਿਲੇਜ ਡਿਫੈਂਸ ਕਮੇਟੀਆਂ ਬਣੀਆਂ ਹੋਈਆਂ, ਲੋਕਾਂ ਨੂੰ ਔਰ ਖਾਸ ਕਰਕੇ ਬੱਚਿਆਂ ਨੂੰ ਸਾਡੀਆਂ ਪੁਲਿਸ ਟੀਮ ਜਾ ਕੇ ਬਰੀਫ ਕਰਦੀਆਂ ਨੇ ਕਿ ਮਾੜੀ ਸੰਗਤ 'ਚ ਨਾ ਬੈਠੋ, ਮਾੜੇ ਕੰਮ ਦਾ ਮਾੜਾ ਨਤੀਜਾ, ਇੱਕ ਚੰਗੇ ਇਨਸਾਨ ਬਣ ਕੇ ਦੇਸ਼ ਲਈ ਕੁਛ ਕਰ ਸਕੋ। ਇਸ ਲਈ ਜਿਹੜੀਆਂ ਸਾਡੇ ਪੁਲਿਸ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਬਰੀਫ ਕੀਤਾ ਜਾ ਰਿਹਾ ਬੱਚਿਆਂ ਨੂੰ ਔਰ ਸਕੂਲਾਂ ਦੇ ਵਿੱਚ ਅੱਛਾ ਸਹਿਯੋਗ ਵੀ ਮਿਲ ਰਿਹਾ।